GYAN JYOTI channel ਵਿੱਚ ਆਪ ਜੀ ਦਾ ਹਾਰਦਿਕ ਸਵਾਗਤ ਹੈ। Directorate Social Audit Unit Punjab, SAS Nagar Mohali ਵੱਲੋਂ ਜ਼ਿਲ੍ਹਾ ਫਰੀਦਕੋਟ ਵਿੱਚ ਪ੍ਰਧਾਨ ਮੰਤਰੀ ਆਦਰਸ਼ ਗ੍ਰਾਮ ਯੋਜਨਾ ਅਤੇ ਹੋਸਟਲ ਉਸਾਰੀ Under PMAGY ਸਕੀਮਾਂ ਦਾ ਸੋਸ਼ਲ ਆਡਿਟ ਕੀਤਾ ਗਿਆ। ਡਾਇਰੈਕਟੋਰੇਟ ਸਮਾਜਿਕ ਨਿਆਂ, ਅਧਿਕਾਰਤਾ ਅਤੇ ਘੱਟ ਗਿਣਤੀ ਵਿਭਾਗ ਪੰਜਾਬ ਮੋਹਾਲੀ ਅਨੁਸਾਰ ਆਡਿਟ ਯੂਨਿਟ ਸੰਬੰਧੀ ਮਾਨਯੋਗ ਡਿਪਟੀ ਕਮਿਸ਼ਨਰ ਫਰੀਦਕੋਟ ਜੀ ਦੀ ਪ੍ਰਧਾਨਗੀ ਹੇਠ ਅੱਜ ਮਿਤੀ 12/3/24 ਨੂੰ ਜ਼ਿਲ੍ਹਾ ਪ੍ਰੀਸ਼ਦ ਮੀਟਿੰਗ ਹਾਲ ਫਰੀਦਕੋਟ ਵਿਖੇ ਜ਼ਿਲ੍ਹਾ ਪੱਧਰੀ ਅਸੈਂਬਲੀ ਕੀਤੀ ਗਈ, ਜਿਸ ਵਿੱਚ ਜ਼ਿਲ੍ਹਾ ਪੱਧਰੀ ਤਿਆਰ ਪੈਨਲ ਮੈਂਬਰਾਂ ਨੇ ਹਿੱਸਾ ਲਿਆ। ਇਸ ਵਿੱਚ ਵਧੀਕ deputy commissioner Faridkot, chairperson child welfare committee Faridkot, ਜ਼ਿਲ੍ਹਾ ਸਮਾਜਿਕ ਨਿਆਂ ਤੇ ਅਧਿਕਾਰਤਾ ਅਫਸਰ ਸ਼੍ਰੀ ਗੁਰਮੀਤ ਕੰਡਿਆਲਵੀ ਜੀ, ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਫਰੀਦਕੋਟ, ਐਕਸੀਅਨ ਪੰਚਾਇਤੀ ਰਾਜ, XEN Baba Farid University of Health Sciences, ਉਪ ਮੰਡਲ ਅਫਸਰ ਪੰਚਾਇਤੀ ਰਾਜ, ਬਲਾਕ ਵਿਕਾਸ ਤੇ ਪੰਚਾਇਤ ਅਫਸਰ ਜੈਤੋ, ਕੋਟਕਪੂਰਾ ਅਤੇ ਫਰੀਦਕੋਟ, principal Guru Gobind Singh Medical College Faridkot, principal University College of Nursing Faridkot, Sardar Beant Singh Sidhu, chairman GYAN JYOTI Charitable Trust, ਪ੍ਰਧਾਨ ਮੰਤਰੀ ਆਦਰਸ਼ ਗ੍ਰਾਮ ਯੋਜਨਾ ਤਹਿਤ ਚੁਣੇ ਗਏ ਸੰਬੰਧਿਤ ਪਿੰਡ ਦੇ ਪੰਚਾਇਤ ਸਕੱਤਰਾਂ ਨੇ ਹਿੱਸਾ ਲਿਆ।
Of the program being implemented and to create a space and a platform for mutual dialogue amongst the various stakeholders for improving the overall implementation of the scheme and to provide the platform to right holders for timely grievance redressal and to ensure the transparency and accountability in the implementation of the scheme and to seek the response from primary stakeholders based on the ground realities for course corrections and impacting the policy framework and to promote people's participation in all stages of implementation of the program. ਔਰ ਇਹਦੇ ਵਿੱਚ ਗਵਰਨਮੈਂਟ ਆਫ ਇੰਡੀਆ ਨੇ ਸੋਸ਼ਲ ਆਡਿਟ ਦੇ ਵਿੱਚ ਜਿਹੜਾ ਹੈਗਾ ਵਾ ਮੇਜਰ ਜਿਹੜੇ ਹੈਗੇ ਨੇ ਉਹਦੇ ਗਾਈਡਿੰਗ ਪ੍ਰਿੰਸੀਪਲ ਜਿਹੜੇ ਹੈਗੇ ਨੇ ਉਹ 6 ਨਿਰਧਾਰਿਤ ਕੀਤੇ, ਜਿਹਦੇ ਤਹਿਤ ਜਿਹੜਾ ਹੈਗਾ in the month of December, ਜਨਵਰੀ, ਫਰਵਰੀ ਦੇ ਵਿੱਚ ਇਹਨਾਂ ਪਿੰਡਾਂ ਦੇ ਵਿੱਚ ਜਿਹੜਾ ਹੈਗਾ ਫਰੀਦਕੋਟ ਜ਼ਿਲ੍ਹੇ ਦੇ ਸੱਤ ਪਿੰਡ, ਜਿਹਦੇ ਵਿੱਚ ਪ੍ਰਧਾਨ ਮੰਤਰੀ ਅਨੁਸੂਚਿਤ ਜਾਤੀ ਅਭਿਉਦੈ ਯੋਜਨਾ, ਉਹਦਾ ਜਿਹੜਾ ਹੈਗਾ ਵਾ ਸੋਸ਼ਲ ਆਡਿਟ ਕੀਤਾ ਗਿਆ। ਇਹਦੇ ਜਿਹੜੇ ਗਾਈਡਿੰਗ ਪ੍ਰਿੰਸੀਪਲ ਜਿਹੜੇ ਹੈਗੇ ਨੇ ਸਿਕਸ ਜਿਹੜੇ ਨਿਰਧਾਰਿਤ ਕੀਤੇ ਗਏ। First is access to information for the grassroot level stakeholders and their participation and their protection and their right to be heard and provide them the collective platform and after that report disseminations, ਸੂਚਨਾ ਦਾ ਜਿਹੜਾ ਪ੍ਰਸਾਰ ਪ੍ਰਸਾਰ ਜਿਹੜਾ ਹੈਗਾ ਵਾ। ਔਰ ਗਵਰਨਮੈਂਟ ਆਫ ਇੰਡੀਆ ਨੇ ਇਹਦੇ ਵਿੱਚ ਜਿਹੜਾ ਹੈਗਾ ਹਮਾਰਾ ਪੈਸਾ ਹਮਾਰਾ ਹਿਸਾਬ, ਇਹਦਾ ਲੋਗੋ ਜਿਹੜਾ ਹੈਗਾ ਉਹ ਡਿਫਾਈਨ ਕੀਤਾ ਕਿ ਪਬਲਿਕ ਮਨੀ ਜਿਹੜੀ ਹੈਗੀ ਆ ਉਹਦਾ ਹਰ ਇੱਕ different stakeholder, grass root level ਦੇ ਸਟੇਕ ਹੋਲਡਰਸ ਨੂੰ ਜਿਹੜਾ ਜਾਣਨ ਦਾ ਅਧਿਕਾਰ ਹੈ। ਭੈਰੋਂ ਕੀ ਬਾਟੀ, ਇਹ ਜਿਹੜੇ ਹੈਗੇ ਨੇ ਪਿੰਡ, ਇਹਨਾਂ ਦੇ ਵਿੱਚ ਜਿਹੜਾ ਹੈਗਾ ਵਾ ਗ੍ਰਾਂਟ ਉਹ ਰਿਸੀਵਡ ਹੀ ਨਹੀਂ ਹੋ ਪਾਈ। VDP ਜਿਹੜਾ ਹੈਗਾ ਵਾ ਉਹ ਬਣ ਨਹੀਂ ਪਾਇਆ ਔਰ ਗ੍ਰਾਂਟ ਨਹੀਂ ਰਿਸੀਵਡ ਹੋ ਪਾਈ। ਗਵਰਨਮੈਂਟ ਆਫ ਇੰਡੀਆ ਨੇ ਇਹਦੇ ਵਿੱਚ ਡਾਇਰੈਕਸ਼ਨ ਦਿੱਤੀਆਂ ਵੀ ਕਿਸ ਪੱਧਰ ਦੇ ਉੱਤੇ ਲੈਪਸਿਸ ਰਹਿ ਗਏ, ਵੀ VDP ਕਿਉਂ ਜਿਹੜਾ ਹੈਗਾ ਪ੍ਰਪੇਅਰ ਹੋ ਕੇ ਟਾਈਮਲੀ ਸਬਮਿਟ ਨਹੀਂ ਹੋਇਆ, ਤਾਂ ਕਿ ਜਿਹੜੀ ਇਹਦੀ ਗ੍ਰਾਂਟ ਜਿਹੜੀ ਹੈਗੀ ਆ ਉਹ ਨਹੀਂ ਆ ਪਾਈ ਹੈਗੀ। ਇਸ ਕਰਕੇ ਜਿਹੜਾ ਹੈਗਾ ਇਹ ਦੇਖਿਆ ਗਿਆ, ਇਹ ਟੋਟਲ ਜਿਹੜੇ ਹੈਗੇ ਨੇ ਇਹਨਾਂ ਪਿੰਡਾਂ ਦੇ ਵਿੱਚ ਜਿਹੜਾ ਹੈਗਾ ਉਹ ਗ੍ਰਾਂਟ ਨਹੀਂ ਰਿਸੀਵ ਹੋ ਪਾਈ ਔਰ VDP ਜਿਹੜਾ ਹੈਗਾ ਨਹੀਂ ਬਣ ਪਾਇਆ। ਔਰ ਡਿਊਰਿੰਗ ਦਾ ਸੋਸ਼ਲ ਆਡਿਟ ਜਿਹੜਾ ਹੈਗਾ ਦੇਖਿਆ ਗਿਆ ਕਿ ਪੀਪਲਸ ਜਿਹੜੇ ਹੈਗੇ ਨੇ ਉਹਨਾਂ ਨੂੰ ਇਸ ਸਕੀਮਸ ਦੇ ਬਾਰੇ ਜਿਹੜਾ ਹੈਗਾ ਕੋਈ VLCC ਜਿਹੜੀ ਹੈਗੀ ਆ ਉਹ ਨਹੀਂ ਬਣੀ ਐਜ਼ ਪਰ ਗਾਈਡਲਾਈਨਸ ਔਰ ਉਹਨਾਂ ਨੂੰ ਇਹਦੇ ਬਾਰੇ ਨਹੀਂ ਪਤਾ ਲੱਗ ਸਕਿਆ। ਔਰ ਇਹਦੇ ਵਾਸਤੇ ਜਿਹੜਾ ਹੈਗਾ ਵਾ ਸਿਰਫ ਤੇ ਸਿਰਫ ਇਹ ਸੁਜੈਸ਼ਨ ਜਿਹੜੀ ਹੈਗੀ ਆਪਣਾ ਇਸ਼ੂਜ਼ ਜਿਹੜਾ ਹੈਗਾ ਵਾ ਡਿਸਟ੍ਰਿਕਟ ਸੋਸ਼ਲ ਜਸਟਿਸ ਅਸੈਂਬਲੀ ਨੂੰ ਜਿਹੜਾ ਹੈਗਾ ਉਹ ਫਾਰਵਰਡ ਕੀਤਾ ਜਾ ਰਿਹਾ ਹੈ ਕਿ ਗ੍ਰਾਂਟ ਜਿਹੜੀ ਹੈਗੀ ਆ ਉਹ VDP plan ਜਿਹੜਾ ਹੈਗਾ ਉਹ ਪ੍ਰਪੇਅਰ ਨਾ ਹੋਣ ਦੇ ਕਾਰਨ ਜਿਹੜਾ ਹੈਗਾ ਵਾ ਉਹ ਨਹੀਂ ਬਣੀ, ਬਟ ਜਿਹੜੀ ਹੈਗੀ ਆ ਸ਼ਡਿਊਲ ਕਾਸਟ ਕਮਿਊਨਿਟੀਜ਼ ਦੇ ਵਾਸਤੇ ਪ੍ਰਧਾਨ ਮੰਤਰੀ ਅਨੁਸੂਚਿਤ ਜਾਤੀ ਅਭਿਉਦੈ ਯੋਜਨਾ ਦੇ ਤਹਿਤ ਜਿਹੜਾ ਹੈਗਾ ਵਾ ਫੰਡਸ ਆਣੇ ਸੀਗੇ, ਉਹਨਾਂ ਨੂੰ ਪ੍ਰਾਪਤ ਕਰਨ ਦੇ ਵਾਸਤੇ ਜਿਹੜਾ ਹੈਗਾ ਯਤਨ ਜਿਹੜੇ ਹੈਗੇ ਨੇ ਉਹ ਕੀਤੇ ਜਾਣੇ ਚਾਹੀਦੇ ਹੈਗੇ ਨੇ, ਸੋ that in future ਜਿਹੜਾ ਹੈਗਾ ਗ੍ਰਾਂਟ ਪ੍ਰਾਪਤ ਹੋ ਕੇ ਇਹਨੂੰ ਜਿਹੜਾ ਲਾਗੂ ਕੀਤਾ ਜਾ ਸਕੇ।
ਹਾਂਜੀ ਸਰ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਮਾਈਸੈਲਫ ਵਰਿੰਦਰ ਸਿੰਘ ਸਿੱਧੂ।
ਹਾਂਜੀ ਸਿੱਧੂ ਸਾਹਿਬ, ਅੱਜ ਮੀਟਿੰਗ ਕਿਸ ਪੱਧਰ ਦੀ ਸੀ ਇਹ?
ਇਹ ਡਿਸਟ੍ਰਿਕਟ ਅਸੈਂਬਲੀ ਸੀ, ਸੋਸ਼ਲ ਜਸਟਿਸ ਵੈਲਫੇਅਰ ਸਕੀਮਸ ਦੇ ਸਬੰਧ ਦੇ ਵਿੱਚ ਜਿਹੜੇ ਪਾਇਲਟ ਪ੍ਰੋਜੈਕਟ ਦੇ ਵਿੱਚ ਜਿਹੜੇ ਪਿੰਡ ਆਏ ਸੀ ਫਰੀਦਕੋਟ ਦੇ, ਉਹਨਾਂ ਦੇ ਵਿੱਚ ਜੋ ਆਡਿਟ ਦੇ ਵਿੱਚ ਐਰਰ ਪਾਏ ਗਏ ਜਾਂ ਆਡਿਟ ਦੇ ਵਿੱਚ ਜੋ ਤਰੁੱਟੀਆਂ ਪਾਈਆਂ ਗਈਆਂ, ਉਹਨਾਂ ਨੂੰ ਡਿਸਟ੍ਰਿਕਟ ਲੈਵਲ ਦੇ ਉੱਤੇ ਡਿਸਕਸ ਕੀਤਾ ਗਿਆ ਮਾਨਯੋਗ DC ਸਾਹਿਬ ਦੇ ਹੁਕਮਾਂ ਦੇ ਅਨੁਸਾਰ।
ਠੀਕ ਹੈ ਜੀ। ਹੈ ਕੋਈ ਇਸ ਤਰ੍ਹਾਂ ਦਾ ਜਿਹੜਾ ਆਬਜੈਕਸ਼ਨ ਕੋਈ ਵੱਡੀ ਪੱਧਰ ਦਾ ਹੋਵੇ?
ਨਹੀਂ, ਸੁਧਾਰ ਜਿਹੜਾ ਸੋਸ਼ਲ ਆਡਿਟ ਦਾ ਮੁੱਖ ਮੰਤਵ ਆ ਉਹ ਸੁਧਾਰ ਆ ਤੇ ਅਸੀਂ ਉਹ ਸੁਧਾਰ ਦੇ ਰਵੱਈਏ ਨੂੰ ਲੈ ਕੇ ਹੀ ਉਸ ਨਜ਼ਰੀਏ ਦੇ ਨਾਲ ਹੀ ਕੰਮ ਕੀਤਾ ਤੇ ਉਸ ਨਜ਼ਰੀਏ ਦੇ ਨਾਲ ਇਸ ਸਕੀਮ ਨੂੰ ਅੱਗੇ ਲੈ ਕੇ ਜਾਣ ਵਾਸਤੇ ਜਿਹੜੇ ਕਾਰਜਕਾਰੀ ਏਜੰਸੀ ਦੇ ਨੁਮਾਇੰਦੇ ਸੀ ਉਹ ਵੀ ਇੱਥੇ ਆਏ ਸੀ ਤੇ ADC D ਸਾਹਿਬ DC ਸਾਹਿਬ ਦੇ ਬਿਹਾਫ ਤੇ ਇੱਥੇ ਬੈਠੇ ਸੀ। ਉਹਨਾਂ ਨੇ ਜੋ ਵੀ ਤਰੁੱਟੀਆਂ ਨਿਕਲੀਆਂ ਉਹਨਾਂ ਨੂੰ ਇੱਕ ਸੀਮਾਬੱਧ ਟਾਈਮ ਦਿੱਤਾ ਤੇ ਅੱਗੇ ਵਾਸਤੇ ਹੋਰ ਸੁਧਾਰ ਕਰਨ ਵਾਸਤੇ ਹਦਾਇਤ ਜਾਰੀ ਕੀਤੀ।
ਠੀਕ ਹੈ ਜੀ।
ਮੈਂ ਬੇਅੰਤ ਸਿੰਘ ਸਿੱਧੂ, GYAN JYOTI ਚੈਨਲ ਤੋਂ।